ਉਹਨੂੰ ਗੁਰੂ ਨੇ ਵਿਚੋਲਾ ਬਣਾ ਕੇ ਰੱਬ ਦੇ ਨਾਲ ਮਿਲਾਪ ਕਰਵਾਉਣਾ। ਪਾਤਸ਼ਾਹ ਜੀ ਆਖਦੇ, ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ। ਸਤਿਗੁਰੂ ਜੀ ਆਖਦੇ, ਜਿਹਦੇ ਹਿਰਦੇ ਰੂਪੀ ਸੇਜ ਦੇ ਅੰਦਰ ਪਰਮਾਤਮਾ ਦਾ ਨਾਮ ਆ ਕੇ ਵਸ ਜਾਵੇ, ਸਿੱਧਾ ਕਹਿ ਲਈਏ ਜਿਹੜੇ ਇਨਸਾਨ ਰੱਬ ਦੇ ਨਾਲ ਜੁੜ ਜਾਣ, ਬਾਬਾ ਜੀ ਆਖਦੇ ਹੁਣ ਦੁੱਖਾ ਨਾਹੀ ਜਾਏ। ਉਹਨਾਂ ਦੀ ਜ਼ਿੰਦਗੀ ਦੇ ਅੰਦਰ ਫਿਰ ਦੁੱਖਾਂ ਵਾਸਤੇ ਰਤਾ ਵੀ ਜਗ੍ਹਾ ਨਹੀਂ ਰਹਿ ਸਕਦੀ। ਉਹਨਾਂ ਦੀ ਜ਼ਿੰਦਗੀ ਸੁੱਖਾਂ ਵਾਲੀ ਹੋ ਜਾਂਦੀ ਹੈ, ਕਿਉਂਕਿ gurbani ਦਾ ਫਰਮਾਨ ਹੈ ਕਿ ਜਦੋਂ ਇਨਸਾਨ ਪਰਮਾਤਮਾ ਨਾਲ ਜੁੜਿਆ ਹੈ, ਜਦੋਂ ਇਨਸਾਨ ਪਰਮਾਤਮਾ ਦੀ ਭਗਤੀ ਕਰ ਰਿਹਾ ਹੈ, ਤੇ ਬਾਬਾ ਜੀ ਆਖਦੇ ਫਿਰ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਨੂੰ ਰੱਬ ਦੇ ਨਾਲੋਂ ਤੋੜ ਨਹੀਂ ਸਕਦੀਆਂ। ਸਿੱਖ ਵਾਸਤੇ ਸਭ ਤੋਂ ਵੱਡਾ ਦੁੱਖ ਹੈ ਆਪਣੇ ਗੁਰੂ ਦੇ ਨਾਲੋਂ ਵਿਛੋੜਾ। ਆਖਾਂ ਜੀਵਾਂ ਵਿਸਰੈ ਮਰ ਜਾਉ। ਆ ਸਭ ਤੋਂ ਵੱਡਾ ਦੁੱਖ ਹੈ ਕਿ ਰੱਬਾ ਤੈਨੂੰ ਜਿਉਂਦਾ ਜਪਦਾ ਹਾਂ ਤੇ ਓਨਾ ਚਿਰ ਜਿਉਣਾ, ਵਿਸਰੈ ਮਰ ਜਾਉ। ਜਦੋਂ ਕਿਤੇ ਵਿਸਰ ਜਾਵਾਂ, ਰੱਬਾ ਤੈਨੂੰ ਭੁੱਲ ਜਾਵਾਂ, ਉਦੋਂ ਜਿਉਂਦਾ ਹੀ ਮੈਂ ਮਰ ਜਾਣਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਆਹ ਕਲਯੁਗ ਹੈ। ਬਾਬਾ ਜੀ ਆਖਦੇ ਇੱਕ ਘੜੀ ਵਾਸਤੇ ਰੱਬਾ ਤੇਰਾ ਨਾਮ ਭੁੱਲ ਗਏ, ਤੇਰਾ ਨਾਮ ਵਿਸਰ ਗਿਆ, ਤੇ ਜ਼ਿੰਦਗੀ ਅੰਦਰ ਇੰਜ ਲੱਗਦਾ ਜਿਵੇਂ ਕਲਯੁਗ ਬਣ ਕੇ ਆ ਗਿਆ ਹੋਵੇ। ਤੇ ਜਿਨ੍ਹਾਂ ਨੇ ਫਿਰ ਉਸ ਰੱਬ ਨੂੰ ਜਪਿਆ, ਜਿਨ੍ਹਾਂ ਨੇ ਰੱਬ ਨੂੰ ਅਰਾਧਿਆ, ਜਿਨ੍ਹਾਂ ਨੇ ਰੱਬ ਦੀ ਪੂਜਾ ਕੀਤੀ, ਬਾਬਾ ਜੀ ਆਖਦੇ ਉਹਨਾਂ ਦੀ ਜ਼ਿੰਦਗੀ ਦੇ ਅੰਦਰ ਫਿਰ ਦੁੱਖ ਨਹੀਂ ਆਇਆ। ਉਹ ਤਾਂ ਫਿਰ ਆਰਿਆਂ ਦੇ ਥੱਲੇ ਖੜ ਕੇ ਵੀ ਜਦੋਂ ਪੁੱਛਿਆ ਗਿਆ ਆਖਰੀ ਇੱਛਾ ਕੀ ਹੈ, ਤੇ ਅੱਗੇ ਉਹ ਆਖਿਆ ਸੀ ਸਾਡੀ ਆਖਰੀ ਇੱਛਾ ਇਹੀ ਹੈ ਕਿ ਸੀਸ ਦੇ ਉੱਪਰ ਆਰਾ ਚੱਲੇ ਤੇ ਸਾਡਾ ਮੁਖ ਸਾਡੇ ਗੁਰੂ ਵੱਲ ਹੋਣਾ ਚਾਹੀਦਾ ਹੈ। ਹੁਣ ਉਹਨਾਂ ਗੱਲਾਂ ਨੂੰ ਅਹਿਸਾਸ ਕਰਕੇ ਵੇਖੋ, ਕਿਉਂਕਿ ਇਤਿਹਾਸ ਆਪ ਸੰਗਤਾਂ ਨੇ ਬੜੀ ਵਾਰ ਸੁਣਿਆ ਹੈ, ਵਾਰ-ਵਾਰ ਇਤਿਹਾਸ ਇਸੇ ਕਰਕੇ ਦੁਹਰਾਇਆ ਜਾਂਦਾ ਹੈ, ਉਹ ਚੀਜ਼ਾਂ ਕਿਤੇ ਸਾਡੀ ਜ਼ਿੰਦਗੀ ਦਾ ਪ੍ਰੈਕਟੀਕਲ ਬਣ ਸਕਣ। ਕਿਵੇਂ ਭਾਈ ਮਤੀ ਦਾਸ ਦੇ ਸੀਸ ਦੇ ਉੱਪਰ ਆਰਾ ਰੱਖਿਆ ਹੋਵੇਗਾ, ਕਿਵੇਂ ਜਲਾਦਾਂ ਨੇ ਫੱਟਿਆਂ ਦੇ ਅੰਦਰ ਬੀੜਿਆ ਹੋਵੇਗਾ, ਤੇ ਜਦੋਂ ਸਿਰ ਦੇ ਉੱਪਰ ਆਰਾ ਰੱਖ ਕੇ ਆਖਿਆ ਹੋਵੇਗਾ, ਭਾਈ ਮਤੀ ਦਾਸ ਤੇਰੇ ਸਰੀਰ ਦੇ ਦੋ ਟੋਟੇ ਹੋਣੇ ਨੇ, ਹਾਲੇ ਵੀ ਸਮਾਂ ਹੈ ਸਿੱਖੀ ਨੂੰ ਛੱਡ ਦੇ। ਤੇ ਐਸੀ ਆਨੰਦ ਦੀ ਅਵਸਥਾ ਦੇ ਅੰਦਰ ਸਨ, ਆਖਿਆ ਤੁਸੀਂ ਆਪਣਾ ਕੰਮ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ, ਤੁਹਾਨੂੰ ਤੁਹਾਡੇ ਆਗੂ ਦਾ ਹੁਕਮ ਹੈ, ਮੈਨੂੰ ਮੇਰੇ ਬਾਬੇ ਨਾਨਕ ਦਾ ਹੁਕਮ ਹੈ, ਮੈਂ ਜਪਜੀ ਦਾ ਪਾਠ ਕਰਦਾ, ਤੁਸੀਂ ਆਪਣਾ ਆਰਾ ਤਿੱਖਾ ਕਰਕੇ ਕੰਮ ਸ਼ੁਰੂ ਕਰੋ। ਤੇ ਉਹਨਾਂ ਨੇ ਆਰਾ ਤਿੱਖਾ ਕਰਕੇ ਸੀਸ ਦੇ ਉੱਪਰ ਲਾ ਦਿੱਤਾ ਤੇ ਭਾਈ ਮਤੀ ਦਾਸ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ ਸੀ। ਉੱਪਰੋਂ ਆਰਾ ਚੱਲਦਾ ਗਿਆ, ਸਰੀਰ ਦੋ ਫੜ ਹੁੰਦਾ ਗਿਆ। ਮੈਂ ਤਾਂ ਆਖਦਾ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਅਹਿਸਾਸ ਕਰਕੇ ਵੇਖੋ ਸਮਾਂ ਕਿਹੋ ਜਿਹਾ ਹੋਵੇਗਾ ਜਦੋਂ ਸੀਸ ਦੇ ਦੋ ਫੜ ਹੋਏ ਹੋਣਗੇ, ਆਰੇ ਨੇ ਨੱਕ ਦੇ ਕੋਲੋਂ, ਜ਼ੁਬਾਨ ਦੇ ਕੋਲੋਂ ਦੋ ਟੋਟੇ ਕੀਤੇ ਹੋਣਗੇ, ਤੇ ਉਹ ਸਮਾਂ ਅਹਿਸਾਸ ਕਰਕੇ ਵੇਖੋ ਕਿਹੋ ਜਿਹਾ ਹੋਵੇਗਾ। ਕਿਵੇਂ ਇੰਨੇ ਦੁੱਖ ਦੇ ਅੰਦਰ ਵੀ ਉਹ ਦੁਖੀ ਨਹੀਂ ਹੋਏ ਤੇ ਦੁੱਖ ਦੇ ਅੰਦਰ ਵੀ ਸੁਖੀ ਦੇ ਨਾਲ, ਖੁਸ਼ੀ ਦੇ ਨਾਲ ਆਪਣੀ ਜ਼ਿੰਦਗੀ ਨੂੰ ਰੱਬ ਦੇ ਲੇਖੇ ਲਾ ਕੇ ਗਏ। ਉਹਨਾਂ ਨੇ gurbani ਨੂੰ ਜੀਵਨ ਦਾ ਆਧਾਰ ਬਣਾਇਆ। ਜਿਹੜੀ ਗੱਲ ਬਾਬਾ ਜੀ ਨੇ ਆਖੀ ਸੀ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਪੀਰ ਪਿਆਰੇ, ਕਰਵਟ ਦੇ ਮੁਖ ਕਾਹੇ ਕੋ ਮਾਰੇ। ਬਾਬਾ ਜੀ ਆਖਿਆ ਸੀ, ਤੇਰਾ ਤੇਰੀ ਪਿੱਠ ਨਹੀਂ ਮੈਨੂੰ ਚੰਗੀ, ਤੇਰੀ ਪਿੱਠ ਦੇ ਨਾਲੋਂ ਮੇਰੇ ਸਿਰ ਤੇ ਆਰਾ ਚੱਲ ਜਾਵੇ ਉਹ ਮੈਨੂੰ ਚੰਗਾ ਲੱਗੇਗਾ, ਪਰ ਤੇਰੇ ਵਾਲੇ ਪਾਸਿਓਂ ਮੈਂ ਪਿੱਠ ਕਰਕੇ ਨਹੀਂ ਜ਼ਿੰਦਗੀ ਬਤੀਤ ਕਰ ਸਕਦਾ। ਆਨੰਦ ਹੈ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਜਲਾਦਾਂ ਨੇ ਤੱਤੀ ਤਵੀ ਤੇ ਬਿਠਾਇਆ। ਸਾਡੇ ਵਾਸਤੇ ਤੱਤੀ ਤਵੀ ਤੇ ਬਹਿਣਾ ਬੜਾ ਵੱਡਾ ਦੁੱਖ ਹੈ। ਘਰੇ ਕਿਤੇ ਪ੍ਰਸ਼ਾਦਾ ਪਕਾਉਂਦਿਆਂ ਤਵੇ ਤੇ ਥੋੜਾ ਜਿਹਾ ਹੱਥ ਲੱਗ ਜਾਵੇ, ਘਰ ਦਾ ਕੰਮਕਾਰ ਕਰਦਿਆਂ ਕੋਈ ਗਰਮ ਚੀਜ਼ ਹੱਥ ਤੇ ਲੱਗ ਜਾਵੇ, ਹੋਰ ਗੱਲ ਛੱਡੋ, ਕਿਤੇ ਨਹਾਉਣ ਲੱਗਿਆਂ ਗੀਜ਼ਰ ਦਾ ਥੋੜਾ ਜਿਹਾ ਵੱਧ ਗਰਮ ਪਾਣੀ ਹੱਥ ਤੇ ਪੈ ਜਾਵੇ, ਹੱਥ ਸੜਨ ਤੱਕ ਚਲਾ ਜਾਂਦਾ ਹੈ। ਪਰ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਉਹ ਸਮਾਂ ਵੇਖੋ, ਇੱਥੋਂ ਤੱਕ ਨਹੀਂ ਤੱਤੀ ਤਵੀ ਤੇ ਬਿਠਾਇਆ ਗਿਆ, ਤੱਤੀ ਤਵੀ ਤੇ ਬਿਠਾ ਕੇ ਵੀ ਜਲਾਦ ਰੱਜੇ ਨਹੀਂ, ਤੱਤਾ ਰੇਤਾ ਸਿਰ ਦੇ ਵਿੱਚ ਪਾਇਆ ਗਿਆ। ਇੱਕ ਤਾਂ ਹਾੜ ਦਾ ਮਹੀਨਾ, ਜੇਠ ਹਾੜ ਦੀ ਅੱਤ ਦੀ ਗਰਮੀ, ਤਪਦੀ ਹੋਈ ਲੋਅ, ਉਸ ਤਪਦੀ ਹੋਈ ਲੋਅ ਤੇ ਉੱਪਰ ਬੈਠੇ ਗੁਰੂ ਅਰਜਨ ਸਾਹਿਬ ਮਹਾਰਾਜ, ਸੀਸ ਦੇ ਉੱਪਰ ਤੱਤਾ ਰੇਤਾ ਪਾਇਆ ਜਾ ਰਿਹਾ ਹੈ ਤੇ ਸਾਰੇ ਪਾਸੇ ਤਪਸ਼ ਹੀ ਤਪਸ਼ ਹੈ। ਜੇ ਠੰਡੀ ਸੀ ਤਾਂ ਇੱਕੋ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਤਸੀਰ ਠੰਡੀ ਸੀ। ਜਿਹੜੇ ਉੱਪਰ ਵੀ ਸ਼ਾਂਤ ਬੈਠੇ ਹੋਏ ਇੱਕੋ ਗੱਲ ਆਖਦੇ ਪਏ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਆ ਹੁੰਦਾ ਆਨੰਦ।
ਕਿ ਜ਼ਿੰਦਗੀ ਅੰਦਰ ਸੁੱਖ ਆਇਆ ਕੋਈ ਗੱਲ ਨਹੀਂ, ਜੇ ਤੱਤੀ ਤਵੀ ਤੇ ਬੈਠੇ ਕੋਈ ਉਲਾਮਾ ਨਹੀਂ, ਕੋਈ ਦੁੱਖ ਨਹੀਂ। ਤੱਤੀ ਤਵੀ ਤੇ ਬਹਿ ਕੇ ਵੀ ਆਖਿਆ ਤੇਰਾ ਕੀਆ ਮੀਠਾ ਲੱਗੈ। ਕੋਈ ਗੱਲ ਨਹੀਂ ਪਾਤਸ਼ਾਹ, ਤੇਰਾ ਕੀਤਾ ਹੈ, ਮਿੱਠਾ ਕਰਕੇ ਮੰਨਣਾ ਹੈ। ਤੇ ਇਸੇ ਨੂੰ gurbani ਨੇ ਆਨੰਦ ਆਖਿਆ ਹੈ। ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ ਇਤਿਹਾਸ ਵੇਖ ਲਵੋ। ਅਨੰਦਪੁਰ ਸਾਹਿਬ ਦੇ ਕਿਲੇ ਸਨ, ਆਪਣੇ ਹੱਥੀਂ ਅਨੰਦਪੁਰ ਸਾਹਿਬ ਨੌਵੇਂ ਪਾਤਸ਼ਾਹ ਮੁੱਲ ਜ਼ਮੀਨ ਖਰੀਦ ਕੇ ਵਸਾਇਆ, ਦਸਵੇਂ ਪਾਤਸ਼ਾਹ ਕਿਲੇ ਬਣਾਏ। ਤਿੰਨ ਸਾਹਿਬਜ਼ਾਦਿਆਂ ਦਾ ਜਨਮ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਖਾਲਸੇ ਦਾ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਤੇ ਜਿੱਦਣ ਝੂਠੀਆਂ ਕਸਮਾਂ ਖਾਧੀਆਂ, ਆਖਿਆ ਅਨੰਦਪੁਰ ਨੂੰ ਛੱਡ ਕੇ ਚਲੇ ਜਾਓ, ਗੁਰੂ ਗੋਬਿੰਦ ਸਾਹਿਬ ਮਹਾਰਾਜ ਉਦਣ ਵੀ ਆਨੰਦ ਵਿੱਚ ਸਨ। ਸਾਰਾ ਕੁਝ ਵਸਾਇਆ ਆਨੰਦ ਵਿੱਚ, ਸਾਰਾ ਕੁਝ ਛੱਡ ਦਿੱਤਾ ਆਨੰਦ ਵਿੱਚ। ਸਰਸਾ ਨਦੀ ਤੇ ਵਿਛੋੜਾ ਪਿਆ, ਉੱਥੇ ਵੀ ਆਨੰਦ ਵਿੱਚ। ਤੇ ਛੋਟੇ ਸਾਹਿਬਜ਼ਾਦੇ ਜਿਹੜੇ ਮਖਮਲੀ ਗੱਦਿਆਂ ਵਿੱਚ ਬਹਿੰਦੇ ਸਨ, ਜਿਨ੍ਹਾਂ ਨੂੰ ਸਿੰਘ ਚੌਵੀ ਘੰਟੇ ਖੜਾਇਆ ਕਰਦੇ ਸੀ, ਤੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਜ਼ਮੀਨ ਤੇ ਲੇਟੇ, ਉੱਥੇ ਵੀ ਆਨੰਦ ਵਿੱਚ। ਜੇ ਗੰਗੂ ਦੇ ਘਰ ਰਹੇ, ਉੱਥੇ ਵੀ ਆਨੰਦ ਵਿੱਚ। ਇਤਿਹਾਸ ਆਖਦਾ ਮੋਰਿੰਡੇ ਦੀ ਕੋਤਵਾਲੀ ਦੇ ਅੰਦਰ ਠੰਡੇ ਫਰਸ਼ ਤੇ ਰਾਤ ਨੂੰ ਸੌਣ ਵਾਸਤੇ ਆਖਿਆ ਗਿਆ, ਉੱਥੇ ਵੀ ਸਾਹਿਬਜ਼ਾਦੇ ਆਨੰਦ ਵਿੱਚ ਸਨ। ਠੰਡੇ ਬੁਰਜ ਵਿੱਚ ਰਾਤਾਂ ਕੱਟੀਆਂ, ਮਾਂ ਗੁਜਰ ਕੌਰ ਹਿੱਕ ਨਾਲ ਲਾਇਆ ਸੀ, ਤੇ ਸਾਹਿਬਜ਼ਾਦੇ ਉੱਥੇ ਵੀ ਆਨੰਦ ਵਿੱਚ ਸਨ। ਕਵੀ ਦੁੰਨਾ ਸਿੰਘ ਹਡੂਰੀਆ ਦੀ ਕਦੇ ਲਿਖਤ ਪੜ੍ਹ ਕੇ ਵੇਖਿਓ, ਕਿੰਨੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ ਗਏ ਸਨ। ਇੱਥੋਂ ਤੱਕ ਉਹਨਾਂ ਲਿਖਿਆ ਸਾਹਿਬਜ਼ਾਦਿਆਂ ਦੇ ਸ਼ਮਕਾਂ ਮਾਰੀਆਂ ਗਈਆਂ, ਕੁੱਟਿਆ ਗਿਆ, ਉਂਗਲਾਂ ਦੇ ਨਹੁੰ ਕੱਢੇ ਗਏ, ਪਲੀਤੇ ਪਾ ਕੇ, ਰੂੰ ਦੀਆਂ ਲੜੀਆਂ ਪਾ ਕੇ ਜਲਾਈਆਂ ਗਈਆਂ, ਪੋਟੇ ਸਾੜ ਦਿੱਤੇ ਗਏ। ਪਰ ਸਾਹਿਬਜ਼ਾਦੇ ਉੱਥੇ ਵੀ ਆਨੰਦ ਵਿੱਚ ਸਨ, ਕੋਈ ਸੁੱਖ ਦੁੱਖ ਨਹੀਂ। ਆਖਿਆ ਸੀ ਸਾਰਾ ਕੁਝ ਮਿਲੇਗਾ, ਇੱਕ ਵਾਰ ਸਿੱਖੀ ਤਿਆਗ ਕੇ ਆ ਜਾਓ, ਜ਼ਿੰਦਗੀ ਬੜੀ ਸੋਹਣੀ ਕਰ ਦਿਆਂਗੇ ਤੁਹਾਡੀ। ਪਰ ਸਾਹਿਬਜ਼ਾਦਿਆਂ ਆਖਿਆ ਜੇ ਇੰਨਾ ਕੁਝ ਮਿਲ ਗਿਆ, ਮਰਨਾ ਤਾਂ ਫਿਰ ਵੀ ਹੈ, ਕਿਉਂ ਨਾ ਕੌਮ ਵਾਸਤੇ ਕੁਝ ਕਰਕੇ ਜਾਈਏ। ਸਾਹਿਬਜ਼ਾਦੇ ਆਨੰਦ ਦੇ ਅੰਦਰ ਕੁਰਬਾਨੀਆਂ ਦੇ ਕੇ ਚਲੇ ਗਏ ਤੇ ਇਹਨੂੰ ਆਨੰਦ ਕਹਿੰਦੇ ਨੇ। ਜੇ ਸੁੱਖ ਆਇਆ ਸੀ ਫਿਰ ਵੀ ਰੱਬ ਰੱਬ ਕੀਤਾ, ਤੇ ਜੇ ਜ਼ਿੰਦਗੀ ਅੰਦਰ ਦੁੱਖ ਆਇਆ ਫਿਰ ਵੀ ਰੱਬ ਰੱਬ ਕੀਤਾ। ਕੋਈ ਦੁੱਖ ਉਹਨਾਂ ਨੂੰ ਵਿਆਪਿਆ ਨਹੀਂ, ਕਿਉਂਕਿ ਬਾਣੀ ਦਾ ਫਰਮਾਨ ਹੈ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਸਾਡੇ ਵਾਸਤੇ ਔਖੀਆਂ ਘੜੀਆਂ ਨੇ, ਸਾਡੇ ਵਾਸਤੇ ਤੱਤੀ ਤਵੀ ਤੇ ਬਹਿਣਾ ਔਖਾ ਹੈ, ਪਰ ਜਿਹੜੇ ਰੱਬ ਦੇ ਨਾਲ ਜੁੜੇ ਉਹਨਾਂ ਵਾਸਤੇ ਕੋਈ ਔਖਾ ਨਹੀਂ। ਉਹ ਤਾਂ ਰੱਬੀ ਪਿਆਰ ਦੇ ਅੰਦਰ ਭਾਣਾ ਮੰਨ ਕੇ ਬੈਠ ਗਏ। ਸਾਡੇ ਵਾਸਤੇ ਘਰ ਛੱਡ ਕੇ ਜਾਣਾ ਬੜਾ ਔਖਾ ਹੈ, ਪਰ ਜਿਨ੍ਹਾਂ ਨੇ ਰੱਬ ਦਾ ਭਾਣਾ ਮੰਨਿਆ ਉਹ ਏਡੇ ਏਡੇ ਸ਼ਹਿਰ ਵਸਾਏ ਵੀ ਅਨੰਦਪੁਰ ਵਰਗੇ ਛੱਡ ਕੇ ਚਲੇ ਗਏ। ਉਹਨੂੰ ਕਹਿੰਦੇ ਨੇ ਆਨੰਦ। ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ ਆਇਆ। ਉੱਥੇ ਐਸਾ ਆਨੰਦ ਵੇਖੋ, ਬਾਬਾ ਬੰਦਾ ਸਿੰਘ ਬਹਾਦਰ ਨੂੰ ਆਖਿਆ ਸੀ, ਤੇਰਾ ਛੋਟਾ ਜਿਹਾ ਪੁੱਤਰ ਹੈ, ਇਹਨੂੰ ਆਪਣੇ ਹੱਥੀਂ ਸ਼ਹੀਦ ਕਰ। ਉਹਨਾਂ ਆਖਿਆ, ਮੈਂ ਨਹੀਂ ਮਾਰਨਾ, ਮੇਰੇ ਗੁਰੂ ਦਾ ਹੁਕਮ ਹੈ ਬੱਚੇ ਦੇ ਉੱਪਰ ਵਾਰ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਪਿੱਠ ਤੇ ਵਾਰ ਨਹੀਂ ਕਰਨਾ, ਕਿਸੇ ਗਰੀਬ ਤੇ ਵਾਰ ਨਹੀਂ ਕਰਨਾ, ਮੈਂ ਇਹਨਾਂ ਦੇ ਉੱਪਰ ਵਾਰ ਨਹੀਂ ਕਰਨਾ। ਉਹਨਾਂ ਜਲਾਦਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਛੋਟੇ ਜਿਹੇ ਪੁੱਤਰ ਦਾ, ਬਾਬਾ ਅਜੈ ਸਿੰਘ ਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਸੀ। ਪਰ ਉੱਥੇ ਵੀ ਉਹ ਆਨੰਦ ਵਿੱਚ ਜੈਕਾਰੇ ਛੱਡ ਕੇ ਗਏ। ਜਲਾਦਾਂ ਦਾ ਢਿੱਡ ਨਹੀਂ ਭਰਿਆ ਸੀ। ਇਤਿਹਾਸ ਆਖਦਾ ਲੋਹੇ ਦੀਆਂ ਸਲਾਖਾਂ ਤੱਤੀਆਂ ਕੀਤੀਆਂ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਅੰਦਰ ਉਹ ਸਰੀਏ ਮਾਰੇ ਗਏ ਸੀ, ਪਰ ਇੱਕ ਵਾਰ ਵੀ ਉਹਨਾਂ ਉਲਾਮਾ ਨਹੀਂ ਦਿੱਤਾ। ਉੱਥੇ ਵੀ ਆਨੰਦ ਵਿੱਚ ਜਲਾਦ ਹਾਲੇ ਵੀ ਰੱਜੇ ਨਹੀਂ, ਜਮੂਰਾਂ ਦੇ ਨਾਲ ਜਿਵੇਂ ਪਲਾਸ ਹੁੰਦਾ, ਉਹਨਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦਾ ਮਾਸ ਖਿੱਚ ਖਿੱਚ ਕੇ, ਨੋਚ ਨੋਚ ਕੇ, ਬੁਰਕੀਆਂ ਕੱਢ ਕੱਢ ਕੇ ਉਹਨਾਂ ਨੂੰ ਕੋਹ ਕੇ ਸ਼ਹੀਦ ਕੀਤਾ ਗਿਆ। ਪਰ ਉੱਥੇ ਵੀ ਉਹਨਾਂ ਨੇ ਆਨੰਦ ਵਿੱਚ ਰਹੇ, ਇੱਕ ਵੀ ਰੱਬ ਨੂੰ ਉਲਾਮਾ ਨਹੀਂ ਦਿੱਤਾ, ਕਿਉਂਕਿ ਉਹ ਰੂਹਾਂ ਉਹ ਸਨ ਜਿਨ੍ਹਾਂ ਨੇ gurbani ਅਨੁਸਾਰ ਜੀਵਨ ਬਣਾਇਆ, ਜਿਨ੍ਹਾਂ ਆਖਿਆ ਸੀ ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਪੇਦਾਤ ਤੇਰੀ ਦਾਤਾਰ। ਅਸੀਂ ਸੁੱਖ ਵੇਲੇ ਪੰਕਤੀ ਬੜੀ ਪੜ੍ਹੀ, ਗੱਡੀਆਂ ਕਾਰਾਂ ਕੋਠੀਆਂ ਤੇ ਬੜੀ ਲਿਖਾਈ, ਇਹ ਪੇਦਾਤ ਤੇਰੀ ਦਾਤਾਰ। ਤੇ ਇਹਦੇ ਤੋਂ ਪਹਿਲਾਂ ਗੱਲ ਸੀ ਕੇਤਿਆਂ ਦੁੱਖ ਭੂਖ ਸਦ ਮਾਰ। ਬਾਬਾ ਜੀ ਕੋਈ ਗੱਲ ਨਹੀਂ, ਦੁੱਖ ਆਇਆ, ਦੁੱਖ ਵੀ ਤੁਹਾਡੇ ਭਾਣੇ ਵਿੱਚ ਹੈ। ਜੇ ਅੱਜ ਦੁੱਖ ਆਇਆ, ਕੱਲ੍ਹ ਨੂੰ ਸੁੱਖ ਵੀ ਆਉਣਾ ਹੀ ਆਉਣਾ ਹੈ। ਮੈਂ ਤਾਂ ਅਕਸਰ ਕਿਤੇ ਕਥਾ ਕਰਨ ਦਾ ਸਮਾਂ ਮਿਲੇ, ਮੈਂ ਬੇਨਤੀ ਜ਼ਰੂਰ ਕਰਦਾ ਕਿ ਆਪਣੀ ਜ਼ਿੰਦਗੀ ਵਿੱਚ ਚਾਹੇ ਸੁੱਖ ਆਵੇ ਚਾਹੇ ਦੁੱਖ ਆਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦੱਸਿਆ ਕਰੋ। ਦੁਨੀਆ ਦੇ ਲੋਕ ਸੁੱਖ ਵਿੱਚ ਈਰਖਾ ਕਰਦੇ ਨੇ ਤੇ ਦੁੱਖ ਦੇ ਵਿੱਚ ਤੁਹਾਡਾ ਮਜ਼ਾਕ ਜ਼ਰੂਰ ਬਣਾਉਣਗੇ। ਗੁਰੂ ਐਸਾ ਹੈ ਜਿਹੜਾ ਸਾਰਾ ਕੁਝ ਸੁਣ ਕੇ ਤੁਹਾਡਾ ਹੱਲ ਵੀ ਕਰਦਾ ਹੈ। gurbani ਦਾ ਤਾਂ ਫਰਮਾਨ ਹੈ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਪਾਤਸ਼ਾਹ ਤੇਰੇ ਕੋਲ ਮੇਰਾ ਦੁੱਖ ਹੈ, ਤੂੰ ਦੁੱਖਾਂ ਦਾ ਇਲਾਜ ਕਰਨ ਵਾਲਾ, ਦੁਨੀਆ ਦੇ ਲੋਕ ਦੁੱਖਾਂ ਦਾ ਮਜ਼ਾਕ ਉਡਾਉਂਦੇ ਨੇ। ਪਾਤਸ਼ਾਹ ਸੁੱਖ ਆਇਆ, ਤੇਰਾ ਸ਼ੁਕਰਾਨਾ ਕਰਨ ਵਾਸਤੇ, ਅਰਦਾਸ ਕਰਨ ਵਾਸਤੇ ਆਇਆ। ਪਾਤਸ਼ਾਹ ਤੇਰੀ ਕਿਰਪਾ ਨਾਲ ਜ਼ਿੰਦਗੀ ਵਿੱਚ ਅੱਜ ਸੁੱਖ ਆਇਆ ਹੈ। ਇਹਨੂੰ ਆਨੰਦ ਕਹਿੰਦੇ ਨੇ। ਜਿਹੜਾ ਬੰਦਾ ਸੁੱਖ ਵਿੱਚ ਸ਼ੁਕਰਾਨਾ ਕਰਦਾ ਹੈ, ਦੁੱਖ ਵਿੱਚ ਰੱਬ ਅੱਗੇ ਅਰਦਾਸ ਕਰਦਾ ਹੈ, ਹਰ ਵੇਲੇ ਸਿਮਰਨ ਕਰਦਾ, ਉਹ ਬੰਦਾ ਆਨੰਦ ਦੇ ਵਿੱਚ ਹੀ ਹੈ। ਸਤਿਗੁਰੂ ਜੀ ਆਖਦੇ, ਫੱਗਣ ਦੇ ਮਹੀਨੇ ਦੇ ਅੰਦਰ ਜਿਹੜੀਆਂ ਰੂਹਾਂ ਰੱਬ ਦੇ ਨਾਲ ਜੁੜੀਆਂ ਹੁੰਦੀਆਂ, ਜਿਹੜੀਆਂ ਰੂਹਾਂ ਪਰਮਾਤਮਾ ਦਾ ਨਾਮ ਜਪਦੀਆਂ, ਉਹਨਾਂ ਦੇ ਹਿਰਦੇ ਦੇ ਅੰਦਰ ਵਿਗਾਸ ਹੀ ਵਿਗਾਸ ਪੈਦਾ ਹੁੰਦਾ ਹੈ।